ਸਕ੍ਰੀਨ ਤੇ ਚਲ ਰਹੀਆਂ ਤਸਵੀਰਾਂ ਜਿਸ ਦੇ ਵਿੱਚ ਇੱਕ ਸਰਦਾਰ ਵਿਅਕਤੀ ਦੇ ਕੱਪੜੇ ਫਟੇ ਹੋਏ ਨੇ ਤਾਂ ਦਾਲਜੀ ਏਕੀ ਇਸ ਵਿਅਕਤੀ ਦੀ ਕੁੱਟਮਾਰ ਥਾਣੇਦਾਰ ਨੇ ਕੀਤੀ ਹੈ ਤਾਂ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਿਹਾ ਤਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਸਭ ਤੋਂ ਦਿਖਾਉਨੇ ਆ ਕਿ ਕਿਵੇਂ ਇੱਕ ਥਾਣੇਦਾਰ ਦੇ ਵੱਲੋਂ ਇਸ ਅਮਰਤਾਰੀ ਸਿੱਖ ਨੌਜਵਾਨ ਨੂੰ ਗਾਲੀ ਗਲੋਚ ਕਰਦੇ ਹੋਏ ਇੱਜ਼ਤ ਥੱਪੜ ਮਾਰੇ ਜਾ ਰਹੇ ਨੇ ਸਭ ਤੋਂ ਪਹਿਲਾਂ ਵੀਡੀਓ ਤੇ ਨਜ਼ਰ ਮਾਰ ਦਿਆਂ ਬੜਾ ਹੁੰਦੇ ਹਾਂਜੀ ਆ ਤੁਸੀਂ ਉੱਤਰ ਲਾਇਆ ਸੀ ਆ ਕੋਈ ਉੱਤਰ ਲਾਇਆ ਹੀ ਹਾਂਜੀ ਕਿਉਂ ਲਾਇਆ ਬਾਈ ਸਾਡਾ ਫਾਰਾ ਜੀ ਉੱਥੇ ਜਿੱਥੇ ਤੱਕ ਫਾਰਾ ਜੀ ਉੱਥੇ ਤੱਕ ਹੈ ਤੇ ਮੈਂ ਪੜਦੀ ਦੇਣਾ ਭੈਣ ਅਨੁਭਾਉ ਗੱਡੀ ਚ ਚੱਲ ਨਹੀਂ ਮੇਰਾ ਕੋਈ ਟੈਕ ਹੈ ਨਹੀਂ ਯਾਰ ਵਾਲਾ ਤੇਰਾ ਮੈਂ ਫੜ ਬਣਾਉਣਾ ਤੇਰਾ ਮੇਰਾ ਡਰਾਈਵਰ ਉਹਦਾ ਜੀ ਉਹ ਤੂੰ ਇਸੇ ਨਾ ਕੇ ਉਹ ਦੇ ਹੀ ਰਹਿ ਰਹੇ ਸੋਟਾ ਭਾ ਕੇ ਜਾ ਰਿਹਾ ਤੇ ਦੇਖ ਪੈ ਨਾ ਪਤਾ ਕਿ ਉਹ ਬੋਲੇ ਕੋਰੇ ਰਹਿ ਰਹੇ ਤੈਨੂੰ ਬਾਹ ਵਿੱਚ ਭੈ ਕੀ ਆਵੇਗਾ ਗਾਲਾਂ ਕੱਢੀ ਜਾਂਦਾ ਚੱਲ ਸੜ ਦੇ ਸਭ ਚਾਰ ਦਿਨ ਹੋ ਗਏ ਹੋਵੇ ਨੇ ਸੌਣ ਨਹੀਂ ਦਿੱਤਾ ਆਹ ਹੋਰ ਕਹਿੰਦਾ ਹੁੰਦਾ ਮੈਂ ਯਾਰ ਵਿੱਚ ਜਾ ਲੈ ਗਿਓ ਸਾਰੇ ਬੰਦਰ ਮੈਨੂੰ ਵੀ ਸ਼ਰਮ ਆਉਂਦੀ ਆ। ਯਾ ਪ੍ਰਮਾਣ ਤੁਸੀਂ ਹੋ। ਤੁਸੀਂ ਰਾਖਮ। ਸਰ ਮੈਂ ਨਾ ਹਰਿਆਣੇ ਦੇ ਤਰ੍ਹਾਂ ਸੁਰਖਪੁਰ ਮੰਡੀ ਦੇ ਵਿੱਚ ਆਪਣਾ ਕੰਮ ਕਰ ਰਿਹਾ ਸੀਗਾ। ਮੈਂ ਆਰਤੀਆ ਦੋਨ ਸਿੰਘ ਦੇ ਨਾਲ ਲੱਗਾ ਹੋਇਆ ਡਿਲੀਵਰ ਕੰਮ ਕਰਦਾ ਹਾਂ। ਤੇ ਆਪਣੇ ਫਤੂ ਢਿੰਗਾ ਥਾਣਾ ਤੋਂ ਐਸਆਈ ਰਜਿੰਦਰ ਕੁਮਾਰ ਸਾਹਿਬ ਉਹਨੂੰ ਪਹੁੰਚੇ ਉੱਥੇ ਜੀ। ਤੇ ਪਤਾ ਨਹੀਂ ਕਿਸ ਮੁੱਦੇ ਵਿੱਚ ਪਹੁੰਚੇ ਸੀਗੇ ਜੀ। ਤੇ ਇਹਨਾਂ ਨੇ ਜੀ ਮੈਂ ਦੂਰ ਖੜਾ ਸੀਗਾ ਤੇ ਪਹਿਲਾਂ ਮੈਨੂੰ ਇਹਨਾਂ ਨੇ ਗਾਲ ਕੱਢੀ ਜੀ। ਗਾਲ ਕੱਢ ਕੇ ਤੇ ਮੇਰੇ ਕੋਲ ਆਣ ਕੇ ਫੇਰ ਇਹਨੇ ਮੈਨੂੰ ਗਾਲ ਕੱਢੀ ਆ ਜੀ ਗਾਲ ਕੱਢ ਕੇ ਤੇ ਮੈਨੂੰ ਇਹਨੇ ਪੁੱਛਿਆ ਕਿ ਕੀ ਕਰਦਾ ਪਿਆ ਤੇ ਮੈਨੂੰ ਦੱਸਿਆ ਵੀ ਕਿ ਮੈਂ ਲੇਟਾਂ ਲਾਉਣ ਲਿਆ ਜੀ ਉਧਰ ਤੇ ਇਹਨੇ ਫੇਰ ਜੀ ਮੈਨੂੰ ਗਾਲ ਕੱਢ ਕੇ ਤੇ ਮੈਨੂੰ ਕੋਈ ਟੀ-ਸ਼ਰਟ ਖਿੱਚੀ ਮੇਰੀ ਜੀ ਨਾਲੇ ਸ਼੍ਰੀ ਸਾਹਿਬ ਮੇਰਾ ਖਿੱਚਿਆ ਜੀ ਖਿੱਚ ਕੇ ਮੋੜ ਕੇ ਮੈਨੂੰ ਗੱਡੀ ਦੇ ਵਿੱਚ ਧੱਕਾ ਦੇ ਕੇ ਸੁੱਟਿਆ ਫੇਰ ਇਹ ਪਿੱਛੋਂ ਗੱਡੀ ਦੇ ਵਿੱਚੋਂ ਲੱਗੀ ਜੋ ਡਾਂਗ ਕੱਢਣ ਗਏ ਦੂਜੇ ਅਫਸਰਾਂ ਨੇ ਫੜਿਆ ਇਹਨਾਂ ਨੂੰ ਜੀ ਹੋਰ ਕਿ ਫੇਰ ਇਹਨਾਂ ਨੇ ਗੱਡੀ ਦੇ ਵਿੱਚੋਂ ਖਿੱਚ ਕੇ ਬਾਹਰ ਫੇਰ ਮੈਨੂੰ ਗਾਲਾਂ ਕੱਢੀਆਂ ਜੀ ਜਿਹੜਾ ਪ ਉਹ ਦਾ ਨਾਰਜਿੰਦਰ ਕੁਮਾਰ ਸੀਗਾ ਜੀ ਏਐਸਏ ਹੀ ਸਭ ਕੀ ਉਹਨੇ ਕੋਈ ਨਸ਼ਾ ਨਾ ਸੇਵਨ ਕੀਤਾ ਸੀਗਾ ਹਾਂਜੀ ਨਸ਼ਾ ਕੀਤਾ ਹੋਇਆ ਸੀਗਾ ਜੀ ਯਾ ਉਹਦਾ ਸਾਫ ਪਤਾ ਲੱਗਦਾ ਪਿਆ ਸੀ ਨਸ਼ਾ ਕੀਤਾ ਹੋਇਆ ਜੀ ਗੱਲ-ਗੱਲ ਤੇ ਉਹ ਗਾਲ ਕੱਢਣ ਦੇ ਸੀਗੇ ਜੀ ਇਸੇ ਦੌਰਾਨ ਤੁਹਾਡੇ ਕੁਕਾਰਾਂ ਦੀ ਕੋਈ ਵਾਰਦੀ ਵੀ ਹੋਈ ਆ ਹਾਂਜੀ ਸਰ ਹੋਈ ਆ ਜੀ ਪਰ ਇਹ ਮੇਰਾ ਸ਼ੀਸ਼ਾ ਉਹ ਘਾਤਰਾ ਖਿੱਚਿਆ ਜੀ ਉਹ ਛੜਵੀ ਖਿੱਚਿਆ ਤੇ ਕੋਈ ਛੜਵੀ ਪਾਟੀ ਵੀ ਦੀ ਹੁਣ ਤੁਸੀਂ ਇੱਥੇ ਥਾਣਾ ਮੁਖੀ ਨੂੰ ਮਿਲੇ ਹੋ ਕੀ ਉਹਨਾਂ ਨੂੰ ਵਿਸ਼ਵਾਸ ਤੋਂ ਆਇਆ ਉਹਨਾਂ ਨੇ ਇਹ ਦੋਾਇਆ ਜੀ ਤੇ ਉਹ ਕਰਾਵਾਂਗੇ ਜੀ ਉਹਨਾਂ ਦੀ ਰਿਪੋਰਟ ਕਰਾਂਗੇ ਉਹਨਾਂ ਤੇ ਰੰਗ ਲਾਵਾਂਗੇ ਐਕਸ਼ਨ ਜੀ ਦੇਖੋ ਕੀ ਕਰਦੇ ਜੀ ਪੁਰਸ ਪ੍ਰਸ਼ਾਸਨ ਤੋਂ ਔਰ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਨੇ ਇਹ ਹੀ ਮੰਗ ਕਰਦੇ ਆ ਜੀ ਜਿਹੜੀ ਸਾਡੇ ਇੱਕ ਘਰਾਂ ਦੀ ਮੇਰੇ ਦੀ ਬੀਬੀ ਮਾਰੀ ਕੀਤੀ ਹੈ ਜੀ ਉਹ ਮੇਨ ਇਨਸਾਫ ਦਵਾਇਆ ਜਾਵੇ ਦਰਅਸਲ ਇਹ ਮਾਮਲਾ ਜ਼ਿਲ੍ਹਾ ਕਪੂਰਥਲਾ ਪਿੰਡ ਸੁਰਖਪੁਰ ਦਾ ਜਿੱਥੇ ਦੋ ਆਰਤੀਆਂ ਦਰਮਿਆਨ ਮੰਡੀ ਦੇ ਫੜ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ ਜਿਸ ਨੂੰ ਸੁਲਝਾਉਣ ਲਈ ਮੌਕੇ ਤੇ ਪਹੁੰਚੇ ਥਾਣਾ ਫਤੂ ਢੀਂਗਾ ਦੇ ਐਸਆਈ ਰਜਿੰਦਰ ਕੁਮਾਰ ਦੇ ਵੱਲੋਂ ਆਰਤੀਆਂ ਦੇ ਕੰਮੇ ਸਰਬਜੀਤ ਸਿੰਘ ਵਾਸੀ ਪਿੰਡ ਸੁਰਖਪੁਰ ਨਾਲ ਗਾਲੀ ਗਲੋਚ ਕੀਤਾ ਤੇ ਜਿਸ ਤੋਂ ਬਾਅਦ ਆਰਤੀਆ ਸਮੇਤ ਉਸ ਦੇ ਵੱਡੀ ਗਿਣਤੀ ਵਿੱਚ ਸਮਰਥਕ ਥਾਣਾ ਫਤੂਗੇ ਢੀਂਗੇ ਪਹੁੰਚੇ ਜਿੱਥੇ ਉਹਨਾਂ ਵੱਲੋਂ ਥਾਣੇਦਾਰ ਵਿਰੁੱਧ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ ਅਸੀਂ ਇੱਥੇ ਪਹੁੰਚੇ ਹਾਂ ਸਾਡੀ ਸਬੰਧਤ ਪ੍ਰਸ਼ਾਸਨ ਦੇ ਨਾਲ ਐਸਐਸਪੀ ਕਪੂਰਥਲਾ ਤੋਂ ਲੈ ਕੇ ਡੀਐਸਪੀ ਸੁਲਤਾਨਪੁਰ ਤੱਕ ਸਾਰਿਆਂ ਦੇ ਨਾਲ ਗੱਲ ਹੋਈ ਜਿਹੜੀ ਉਹ ਉਸ ਮੌਕੇ ਦੀ ਵੀਡੀਓ ਬਣੀ ਜਦੋਂ ਉਹ ਬੰਦਾ ਜਿਹੜਾ ਨਸ਼ੇ ਦੇ ਵਿੱਚ ਧੁੱਤ ਸੀਗਾ ਰਜਿੰਦਰ ਕੁਮਾਰ ਏਐਸਆਈ ਅਸੀਂ ਹੁਣ ਐਸਐਚਓ ਮੈਡਮ ਨੂੰ ਮਿਲੇ ਆਂ ਤੇ ਉੱਪਰਲੇ ਆਲਾ ਅਧਿਕਾਰੀਆਂ ਦੇ ਧਿਆਨ ਚ ਵੀ ਮਾਮਲਾ ਲਿਆਂਦਾ ਤੇ ਉਹਨਾਂ ਤੱਕ ਵੀਡੀਓ ਵੀ ਪਹੁੰਚਾ ਦਿੱਤੀ ਗਈ ਆ ਮੈਡਮ ਨੇ ਵੀ ਵੀਡੀਓ ਸਾਡੇ ਆਉਣ ਤੋਂ ਪਹਿਲਾਂ ਆਲਾ ਅਧਿਕਾਰੀਆਂ ਵੱਲੋਂ ਇਹਨਾਂ ਤੱਕ ਵੀਡੀਓ ਪਹੁੰਚਾ ਦਿੱਤੀ ਗਈ ਸੀਗੀ ਤੇ ਅਸੀਂ ਇਹ ਗੱਲ ਚਾਹੁੰਦੇ ਆ ਕਿ ਜਿਹੜੀ ਕਕਾਰਾਂ ਦੀ ਬੇਅਦਬੀ ਹੋਈ ਆ ਜੋ ਉੱਥੇ ਮੰਡੀ ਦੇ ਵਿੱਚ ਕੋਈ ਪਹਿਲਾ ਮਸਲਾ ਚੱਲਦਾ ਏ ਸਾਨੂੰ ਉਹਨਾਂ ਕੋਈ ਮਤਲਬ ਨਹੀਂ ਜਿਹੜੀ ਕਕਾਰਾਂ ਦੀ ਬੇਅਦਬੀ ਹੋਈ ਏ ਉਸ ਸੰਬੰਧੀ ਉਸ ਮੁਲਾਜ਼ਮ ਦਾ ਮੁਲਾਜਾ ਕਰਾਇਆ ਜਾਵੇ ਤੇ ਉਸ ਤੋਂ ਉਪਰੰਤ ਜਿਹੜਾ ਹੈਗਾ ਵਾ ਉਹਦੇ ਉੱਪਰ ਜਿਹੜੀ ਹੈਗੀ ਕਕਾਰਾਂ ਦੀ ਬੇਅਦਬੀ ਨੂੰ ਲੈ ਕੇ 295ਏ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਅਨੁਸਾਰ ਜਿਹੜੀ ਹੈਗੀ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਆ ਉਹ ਕੀਤੀ ਜਾਵੇ ਖੈਰ ਹੁਣ ਦੇਖਣਾ ਹੋਵੇਗਾ ਕਿ ਡਿਊਟੀ ਵਿੱਚ ਕੁਤਾਹੀ ਕਰਨ ਵਾਲੇ ਥਾਣੇਦਾਰ ਦੇ ਖਿਲਾਫ ਕੀ ਕਾਰਵਾਈ